ਇਸ ਵਿੱਚ 40 ਨੰਬਰ FIR ਜਿਹੜੀ ਆ ਉਹ ਦਰਜ ਕੀਤੀ ਗਈ ਆ। ਇਸ ਵਿੱਚ ਦੋ ਚਾਚੇ ਤਾਏ ਦੇ ਪੁੱਤ ਭਰਾ ਸੀ, ਜਿਹੜਾ ਚਾਚੇ ਦੇ ਲੜਕੇ ਨੇ ਆਪਣੇ ਤਾਏ ਦੇ ਬੇਟੇ ਦਾ ਕਤਲ ਕੀਤਾ ਹੈਗਾ। ਇਹ ਜਿਹੜਾ ਮ੍ਰਿਤਕ ਬਲਜੀਤ ਸਿੰਘ ਹੈਗਾ ਅਤੇ ਤੇਜਵੀਰ, ਇਹ ਕੱਲ੍ਹ ਸ਼ਾਮੀ ਜਿਹੜੇ ਸੀ ਰਾਤ ਸਮੇਂ ਸ਼ਰਾਬ ਪੀਣ ਦੇ ਕਰਕੇ ਫਗਵਾੜੇ ਗਏ ਸਨ। ਵਾਪਸੀ 'ਤੇ ਆਉਂਦਿਆਂ ਹੋਇਆਂ ਇਹ ਆਪਣੀ ਸਵਿਫਟ ਕਾਰ 'ਤੇ ਆ ਰਹੇ ਸੀ, ਜੋ ਇਹਨਾਂ ਦੀ ਤਕਰਾਰ ਹੋਈ, ਜੋ ਬੱਸ ਸਟੈਂਡ ਦੇ ਨਜ਼ਦੀਕ ਆ ਕੇ ਤਕਰਾਰ ਵਧਣ ਦੇ ਕਾਰਨ ਜਿਹੜਾ ਤੇਜਵੀਰ ਤੇਜੀ ਹੈਗਾ, ਇਸ ਨੇ ਆਪਣਾ ਹਾਕੀ ਜਿਹੜੀ ਸੀ ਲੋਹੇ ਵਾਲੀ ਰੋਡ ਵਾਲੀ, ਉਹ ਕੱਢ ਕੇ ਅਤੇ ਆਪਣੇ ਮ੍ਰਿਤਕ ਬਲਜੀਤ ਸਿੰਘ ਦੇ ਸਿਰ 'ਤੇ ਤਿੰਨ ਚਾਰ ਵਾਰ ਕੀਤੇ, ਜਿਸ ਨਾਲ ਉਹ ਜ਼ਖਮੀ ਹੋ ਗਿਆ ਅਤੇ ਉਸ ਤੋਂ ਬਾਅਦ ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ।
ਇਹ ਹਸਪੀਟਲ ਮੌਤ ਹੋਈ ਹੈ ਜੀ, ਇਹ ਲੈ ਕੇ ਵੀ ਗਏ, ਪਤਾ ਲੱਗਾ ਜੀ ਕੋਈ?
ਇਹ ਜਿਹੜਾ ਇਹ ਤੇਜਵੀਰ ਸਿੰਘ ਜਿਹੜਾ ਸੀ, ਇਹ ਬਲਜੀਤ ਸਿੰਘ ਨੂੰ ਨਾਲ ਲੈ ਕੇ ਅਤੇ ਉੱਥੇ ਹਸਪੀਟਲ ਦਾਖਲ ਕਰਵਾਉਣ ਗਿਆ, ਜੋ ਉਸ ਦੀ ਉੱਥੇ ਮੌਤ ਹੋ ਗਈ। ਇਹ ਸਿਰਫ ਛੁਪਾਉਣਾ ਚਾਹੁੰਦਾ ਸੀ ਵੀ ਮੇਰਾ ਪਤਾ ਨਾ ਲੱਗੇ ਵੀ ਮੌਤ ਦਾ ਕਾਰਨ ਕੀ ਸੀ, ਪਰ ਇਹ ਤਫਤੀਸ਼ ਕਰਦੇ ਹੋਇਆਂ SHO ਗੁਰਾਇਆ ਗੁਰਸ਼ਰਨ ਸਿੰਘ ਅਤੇ ਉਸ ਦੀ ਟੀਮ ਵੱਲੋਂ ਸਾਇੰਟੀਫਿਕ ਢੰਗ ਨਾਲ ਅਤੇ ਜਿਹੜੇ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੇ ਲੋਕੀ ਮੌਕੇ 'ਤੇ ਗਵਾਹ ਸਨ, ਉਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ ਸੀ ਵੀ ਇਹ ਜਦੋਂ ਰਾਤ ਸਮੇਂ ਹਾਕੀ ਨਾਲ ਉਹਦੇ ਸਿਰ 'ਤੇ ਵਾਰ ਕੀਤੇ ਸਨ ਅਤੇ ਉਹ ਜ਼ਖਮੀ ਹੋ ਗਿਆ ਅਤੇ ਜ਼ਖਮਾਂ ਦੀ ਜਿਹੜੀ ਤਾਬ ਨਾ ਝੱਲਦਿਆਂ ਹੋਇਆਂ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ।
ਕਿੰਨੀ ਕੁ ਏਜ ਹੈ ਜੀ ਮ੍ਰਿਤਕ ਦੀ?
ਇਹਦੀ ਛੋਟੀ ਏਜ ਆ, 23-24 ਸਾਲ ਦਾ ਹੈਗਾ ਜੀ ਅਤੇ ਇਸ ਦੀ ਮੌਤ ਹੋ ਗਈ ਹੈਗੀ ਆ। ਬੇਸਿਕਲੀ ਇਹ ਦੋਨੋਂ ਜਿਹੜੇ ਸੀ ਇਹ ਆਪਣੇ ਤਰਖਾਣ ਲੱਕੜ ਦਾ ਕੰਮ ਕਰਦੇ ਨੇ ਅਤੇ ਪੇਸ਼ੇ ਵਜੋਂ, ਅਤੇ ਇਸ ਤਰ੍ਹਾਂ ਇਹਦੀ ਮੌਤ ਹੋਈ ਹੈ ਜੀ।
ਤੇ ਜਿਹੜੀ ਇਹਦੇ ਵਿੱਚ ਗੱਡੀ ਸੀਗੀ, ਕਾਰ ਤੇ ਨਾਲ ਹਾਕੀ ਹੈ ਜਿਹੜੀ, ਉਹ ਵੀ ਬਰਾਮਦ ਕਰ ਲਈ ਪੁਲਿਸ ਨੇ?
ਇਹ ਦੋਸ਼ੀ ਤੇਜਵੀਰ ਸਿੰਘ ਦੀ ਅਰੈਸਟ ਪਾ ਲਈ ਹੈਗੀ ਆ। ਇਸ ਵਿੱਚ ਇਹਦਾ ਜਿਹੜਾ ਹੈਗਾ, ਜਿਹੜੀ ਇਹਨੂੰ ਵਾਕਿਆ ਦੇ ਵਿੱਚ ਮਾਰਨ ਸਮੇਂ ਹਾਕੀ ਦੀ ਵਰਤੋਂ ਕੀਤੀ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ, ਸਵਿਫਟ ਗੱਡੀ ਵੀ ਬਰਾਮਦ ਕਰ ਲਈ ਆ ਅਤੇ ਦੋਸ਼ੀ ਦੀ ਅਰੈਸਟ ਪੈ ਚੁੱਕੀ ਹੈਗੀ ਆ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਤੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਕਾਰਨ ਕੀ ਕੀ ਕਾਰਨ ਸਨ ਇਹਦੀ ਮੌਤ ਦੇ ਪਿੱਛੇ, ਉਹ ਜਾਣੂ ਉਹਨਾਂ ਸੰਬੰਧੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਜੀ ਇਹਨਾਂ ਦਾ ਕੋਈ?
ਹਜੇ ਤੱਕ ਥਾਣਾ ਦੇ ਰਿਕਾਰਡ ਮੁਤਾਬਕ ਇਹਨਾਂ ਦੇ ਬਰਖਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ।